ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੀ ਆਪਣੀ ਨਵੀਂ ਵੀਡੀਓ 'ਚ। ਤੇ ਆਪਣੇ ਕੋਲ ਬੰਦਾ ਆਪਾਂ ਇੱਕ ਹੋਰ ਭਰਤੀ ਕਰ ਲਿਆ। ਮੈਂ ਕਿਹਾ ਵੀ ਥੋੜ੍ਹਾ ਝੋਨਾ ਲਾਉਣਾ ਕੰਮ ਦਾ, ਮੱਕੀ ਮੁੱਕੀ ਵੱਢਣੀ, ਸੌਖੇ ਰਹਾਂਗੇ। ਤੇ ਕਮਾਦ 'ਚ ਨਾ ਆਹ ਵੱਢ ਰਹੇ ਯਾਰ, ਆਹ ਬਹੁਤ ਹੁੰਦਾ ਕਾਨਿਆਂ ਜਿਹੀ ਟਾਈਪ ਦਾ, ਇਹ ਬਹੁਤ ਨਿਕਲਦਾ। ਤੇ ਚਲੋ, ਚੱਲ ਰਿਹਾ ਕੰਮ ਕਾਰ, ਬਾਕੀ ਮਿਲਦੇ ਆ ਤੁਹਾਨੂੰ ਅੱਗੇ ਵੀਡੀਓ 'ਚ ਆਪਾਂ। ਲਓ ਮਿੱਤਰੋ, ਮੌਸਮ ਹੋ ਗਿਆ ਖਰਾਬ, ਪੀਂਘ ਬਣ ਗਈ ਹੈ ਜਿਹੜੀ ਸਤਰੰਗੀ ਪੀਂਘ ਕਹਿੰਦੇ ਹਨ, ਪੀਂਘ ਬਣ ਗਈ ਆ। ਆਪਾਂ ਤੁਹਾਡੇ ਨਾਲ ਇਹ ਗੱਲ ਕਰਦੇ ਆਂ ਵੀ ਲੋਕਾਂ ਨੂੰ ਨਾ ਕਿੱਦਾਂ ਚਾਅ ਚੜ੍ਹਿਆ ਪਿਆ ਵਾ ਦੁਨੀਆ ਨੂੰ ਵੀ ਯਾਰ ਜੰਗ ਲੱਗ ਜਾਣੀ ਜੰਗ। ਉਹ ਪਾਗਲੋ, ਜੇ ਜੰਗ ਲੱਗੇਗੀ ਤੇ ਤੁਹਾਡਾ ਨੁਕਸਾਨ ਨਹੀਂ ਹੋਣਾ? ਤੁਹਾਡਾ ਕੀ ਬਚੂਗਾ? ਕਿੱਡੀਆਂ ਮਿਹਨਤਾਂ ਕਰ ਕਰਕੇ ਜ਼ਮੀਨਾਂ ਬਣਾਈਆਂ, ਘਰ ਬਣਾਏ ਆ, ਕਾਰੋਬਾਰ ਸੈੱਟ ਕਰਨ 'ਚ ਲੱਗੇ ਆ। ਠੀਕ ਆ, ਹੁਣ ਆਹ ਕਿੰਨੀ ਮਿਹਨਤ ਕਰਨ ਡਏ ਆ, ਆਪਣੇ ਨਾਲ ਲੱਗੇ, ਚਲੋ ਮਿਹਨਤ ਕਰਦੇ ਆ ਵੀ ਹਾਂ ਯਾਰ ਸਾਡਾ ਘਰ ਬਾਰ ਚੱਲੇ, ਘਰ ਬਣਾਉਣ ਦੀ ਖਾਤਰ ਲੱਗੇ ਆ। ਤੇ ਯਾਰ ਇਹ ਫਿਰ ਜੇ ਜੰਗ ਲੱਗਦੀ, ਨੁਕਸਾਨ ਹੁੰਦਾ ਤੇ ਕਿੱਥੇ ਰਹਿਣੀ ਆ, ਸਾਰਾ ਕੁਝ ਤਬਾਹ ਹੋ ਜਾਣਾ। 47 ਦੇ ਤੇ ਅੱਗੇ ਆਹ ਰਗੜੇ ਲੋਕੀ ਸਹੀ ਹੋਣ ਡਏ ਆ, ਨਾਲੇ ਬਾਰਡਰਾਂ ਤੇ ਵੀ ਆਪਣੇ ਭੈਣ ਭਰਾ ਹੀ ਗਏ ਨੇ, ਆਪਣੇ ਚੋਂ ਹੀ ਨੇ ਸਾਰੇ ਫੌਜੀ ਵੀਰ ਵੀ। ਠੀਕ ਆ ਨਾ, ਆਪਾਂ ਨੂੰ ਖੁਸ਼ੀ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਮਹਾਰਾਜ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਵੀ ਭਾਈ ਜੰਗ ਨਾ ਲੱਗੇ। ਠੀਕ ਹੈ ਨਾ, ਖੁਸ਼ੀ ਨਾ ਕਰੋ ਜੰਗ ਦੀ, ਜਿਹਦਾ ਨਾਂ ਹੀ ਜੰਗ। ਹੁਣ ਜੰਗ ਤੋਂ ਡਰਦੇ ਆ, ਤੇਲ ਭਰਾ ਭਰਾ ਘਰਾਂ 'ਚ ਰੱਖੀ ਜਾਂਦੇ ਆ, ਡੀਜ਼ਲ, ਮੈਂ ਵੇਖਿਆ ਨਾ ਪੰਪਾਂ ਦਾ ਹਾਲ, ਡੀਜ਼ਲ ਇਹ ਤੇਰੇ ਦੀ ਰੱਖੀ ਜਾਂਦੇ ਆ ਵੀ ਆਪਾਂ ਭਰ ਭਰ ਕੇ ਰੱਖ ਲਈਏ, ਖਰੇ ਬਾਅਦ ਚ ਲੱਭਣਾ ਨਹੀਂ। ਉਹ ਪਾਗਲੋ, ਡੀਜ਼ਲ ਘਰਾਂ 'ਚ ਰੱਖਾਂਗੇ ਭਰਾ ਭਰਾ ਕੇ, ਤੇ ਆਪਾਂ ਡੀਜ਼ਲ ਫੂਕਣ ਜੋਗੇ ਬਚਣੇ ਵੀ ਚਾਹੀਦੇ ਆਗੇ। ਸਮਝ ਨਹੀਂ ਆਉਂਦੀ ਯਾਰ ਮੈਨੂੰ, ਲੋਕ ਕੀ ਕਰਦੇ ਆ। ਡੀਜ਼ਲ ਮਗਰ ਹੀ ਪੈ ਗਏ ਆ, ਸੌਦੇ ਮਗਰ ਪੈ ਗਏ ਆ। ਉਹ ਮਹਾਰਾਜ ਅੱਗੇ ਅਰਦਾਸ ਕਰੋ ਵੀ ਆਪਾਂ ਤੰਦਰੁਸਤ ਰਹੀਏ। ਜੇ ਆਪਣਾ ਬਚਾਅ ਰਹੂਗਾ ਤੇ ਆਪਾਂ ਡੀਜ਼ਲ ਵੀ ਫੂਕ ਲਾਂਗੇ, ਰਾਸ਼ਨ ਵੀ ਖਾ ਲਾਂਗੇ। ਦੱਸਿਓ ਤੁਹਾਡੇ ਕੀ ਵਿਚਾਰ ਨੇ? ਠੀਕ ਹੈ, ਲੋਕਾਂ ਨੂੰ ਹਫੜਾ ਦਫੜੀ ਲੱਗੀ ਹੈ। ਹੁਣ ਕੋਈ ਆ ਤੁਹਾਨੂੰ ਨਹੀਂ ਤੇ ਰੋਡ ਤੇ ਇੰਨੀਆਂ ਬੱਸਾਂ ਚੱਲਦੀਆਂ, ਸਾਰਾ ਕੰਮ ਹਿਸਾਬ ਨਾਲ ਠੱਪ ਹੋਇਆ ਪਿਆ ਵਾ। ਚਲੋ, ਮਿਲਦੇ ਆਂ ਅੱਗੇ। ਲਓ ਜੀ, ਜਵਾਨ ਆਪਣੇ ਲੱਦ ਰਹੇ ਨੇ ਯੂਰੀਆ।
ਯੂਰੀਆ ਬਸ ਆਹੋ ਲਾ ਦੋ ਟਿਕਾਣੇ ਨਾ ਕਰ। ਚੱਕ ਦੋ ਯੂਰੀਆ, ਚੱਕ ਦੋ ਯੂਰੀਆ। ਲੱਦਣ ਡਏ ਜਵਾਨ ਸਾਡੇ।
ਅੱਗੇ ਚਾਚਾ ਥੱਲੇ ਆਣ ਲੱਗਾ।
ਕਿਦਾਂ?
ਕਵਾਂ ਇਧਰੋਂ ਸਾਰੇ ਉੱਤੋਂ ਡਿੱਗ ਪਏ।
ਚੱਲ ਕੋਈ ਨਹੀਂ, ਕੰਮ ਕਾਰ ਇਦਾਂ ਹੀ ਚੱਲਦਾ। ਰੱਖ ਉਹ ਪਾਟਾ, ਪਾਟਾ, ਪਾਟਾ ਉੱਤੇ ਰੱਖ, ਉੱਤੇ।
ਪਾਟਾ ਪਕੜ ਲਾ ਦੇਣਾ, ਪਾਟਾ ਤੇ ਤਾਂ ਹੀ ਉਹ ਇੰਨਾ ਟਾਈਮ ਲਾਇਆ ਸੀ।
ਉਹ ਬਸ ਕੰਮ ਹੁਣ ਤੁਹਾਡਾ ਇਹ, ਹੁਣ ਭਾਵੇਂ ਨਹਾ ਧੋ ਕੇ ਜਾ ਕੇ ਵਿਹਲੇ ਤੁਸੀਂ ਨਜ਼ਾਰੇ ਲਓ। ਮੈਂ ਜਾਣਾ, ਮੈਂ ਗੇੜਾ ਮਾਰਨ, ਮੈਂ ਮਾਰਨਾ ਵਾ।
ਇਹ ਦੋਵੇਂ ਚੱਲਾਂਗੇ ਗੇੜਾ ਮਾਰਨ ਭਾਈ।
ਤੇ ਮੈਂ ਕੰਮ ਹੋਰ ਜਾਣਾ, ਮੈਂ ਬੀ ਲੈ ਕੇ ਆਉਣਾ ਵਾ ਝੋਨੇ ਦਾ।
ਠੀਕ ਆ ਭਾਈ।
ਉਧਰ ਨੂੰ ਜਾਣਾ, ਤੁਸੀਂ ਲਓ ਨਜ਼ਾਰੇ ਹੁਣ।
ਚੱਲ ਭਾਈ।
ਸਵਾਰਾ ਕਰ, ਉੱਤੇ ਰੱਸਾ ਪਾ ਲਾਂਗੇ। ਆਹੋ ਚੱਲ। ਕਿੰਨੇ ਹੋ ਗਏ?
ਦੋ, ਦੋ, ਦੋ ਹੋਰ ਰਹਿ ਗਏ।
ਫਿਰ ਇਹਨੂੰ ਇੱਧਰ ਕਰੋ ਨਾ, ਉਰਲੇ ਪਾਸੇ ਕੱਢੋ, ਫਿਰ ਵਿੱਚ ਕਾਹਤੋਂ ਉੱਤੇ ਚਾੜ੍ਹਤਾ ਜੀ? ਜੰਗ ਦੇ ਡਰ ਤੋਂ ਕੋਈ ਵਿਰਲੀ ਵਿਰਲੀ ਗੱਡੀ ਆਊਗੀ, ਕੋਈ ਵੀ ਵਿਰਲੀ ਵਿਰਲੀ, ਕਿਉਂਕਿ ਪੈਟਰੋਲ ਨਹੀਂ ਮਿਲਦਾ ਪਿਆ, ਡੀਜ਼ਲ ਨਹੀਂ ਮਿਲਦਾ। ਲਓ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਇਹਨਾਂ ਨੂੰ ਪੁੱਛਿਆ, ਆਪਣੇ ਕੰਮ ਕਰਦੇ ਬੰਦੇ, ਤੇ ਇਹਨਾਂ ਨੂੰ ਮੈਂ ਪੁੱਛਿਆ ਵੀ ਲੜਾਈ ਲੱਗੀ, ਤੁਹਾਨੂੰ ਨਹੀਂ ਡਰ ਲੱਗਣ ਡਿਆ, ਤੁਸੀਂ ਨਹੀਂ ਘਰ ਜਾਣਾ? ਕਹਿੰਦੇ ਉਹ ਉੱਥੇ ਵੀ ਮਰਨਾ, ਇੱਥੇ ਵੀ ਮਰਨਾ, ਤੇ ਡਰ ਕਾਹਦਾ, ਕੰਮ ਕਰੋ ਆਪਣਾ। ਬਾਕੀ ਬਾਕੀ ਚੱਲੀ ਜਾਣੀ ਦੁਨੀਆਦਾਰੀ। ਪਹੁੰਚ ਗਏ ਆਪਣੇ ਜਵਾਨ ਲੈ ਕੇ ਖਾਦ, ਚੱਲ ਰਿਹਾ ਕਾਰੋਬਾਰ। ਲਓ ਮਿੱਤਰੋ, ਸਾਰੇ ਆਪਣੇ ਕੰਮ ਕਾਰ ਲੱਗੇ ਆ। ਤੇ ਚਲੋ ਮਹਾਰਾਜ ਸਾਰਿਆਂ ਦੇ ਇਦਾਂ ਹੀ ਕੰਮ ਕਾਰ ਲੱਗੇ ਰਹਿਣ, ਮਹਾਰਾਜ ਬਚਾਅ ਕਰੇ। ਤੇ ਆਪਾਂ ਗੰਨੇ ਨੂੰ ਖਾਦ ਪੈ ਰਹੀ ਆ, ਪਹਿਲੀ ਖਾਦ ਚਾਲੂ ਕਰਤੀ ਗੰਨੇ ਨੂੰ। ਤੇ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ, ਜਿੱਦਾਂ ਹੁਣ ਗੋਡੀ ਕਰਕੇ ਇਹਨੂੰ, ਫਿਰ ਇਹਦੇ 'ਚ ਪਾਵਾਂਗੇ ਆਪਾਂ ਡਾਈ, ਨਾਲ ਡਾਈ ਰਲਾ ਕੇ ਕੇਰ ਦਾਂਗੇ। ਠੀਕ ਆ, ਬਾਕੀ ਰੱਬ ਰਾਖਾ, ਆਪਣੇ ਮੰਮੀ ਡੈਡੀ ਦਾ ਧਿਆਨ ਰੱਖਿਓ ਤੇ ਸਾਰੇ ਜਣੇ ਅਰਦਾਸ ਕਰਿਓ ਵੀ ਮਹਾਰਾਜ ਜੋ ਇੰਡੀਆ ਪਾਕਿਸਤਾਨ ਦਾ ਛੇੜ ਛੜੀਆ ਚੱਲ ਰਿਹਾ, ਉਹ ਨਾ ਹੋਵੇ, ਉਹ ਲੜਾਈ ਨਾ ਲੱਗੇ। ਠੀਕ ਆ, ਬਾਕੀ ਜੀਂਦੇ ਵਸਦੇ ਰਹੋ, ਰੱਬ ਰਾਖਾ। ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ ਤੇ ਅਰਦਾਸ ਜ਼ਰੂਰ ਕਰਿਓ, ਕਿਉਂਕਿ ਕੁਝ ਬੰਦੇ ਇਦਾਂ ਦੇ ਆ ਵੀ ਹੱਸਦੇ ਆ ਲੜਾਈ ਤੋਂ। ਉਹ ਮੂਰਖੋ, ਤੁਹਾਨੂੰ ਕੀ ਪਤਾ ਕਿੱਦਾਂ ਚੱਲਦਾ ਘਰ ਬਾਰ, ਕਿੱਦਾਂ ਮਾਂ ਪਿਓ ਦੇ ਬਣੇ ਤੇ ਬੈਠੇ ਹੋ ਤੁਸੀਂ। ਤੇ ਲੜਾਈ ਲੱਗ ਜੇ, ਲੜਾਈ ਲੱਗ ਜੇ, ਲੜਾਈ ਦਾ ਨਾਂ ਹੀ ਮਾੜਾ ਹੁੰਦਾ, ਠੀਕ ਆ। ਬਾਕੀ ਜੀਂਦੇ ਵੱਸਦੇ ਰਹੋ, ਰੱਬ ਰਾਖਾ। ਮਿਲਦੇ ਹਾਂ ਅਗਲੀ ਵੀਡੀਓ 'ਚ। ਗੰਨੇ ਨੂੰ ਖਾਦ ਪੈ ਗਈ ਹੈ, ਪਨੀਰੀ ਅਜੇ ਆਪਾਂ ਬੀਜਣੀ ਹੈ। ਡੀਜ਼ਲ ਵਾਧੂ ਮਿਲਦਾ ਵਾ। ਪਹਿਲਾਂ ਡੀਜ਼ਲ ਦਾ ਹੀ ਚੱਕਰ ਪਿਆ ਰਿਹਾ, ਡੀਜ਼ਲ ਨਹੀਂ ਮਿਲਦਾ। ਡੀਜ਼ਲ ਵਾਧੂ ਮਿਲਦਾ ਮੇਰਾ ਭਰਾ, ਓਨਾ ਕੁ ਲਿਆਓ ਜਿੰਨਾ ਕੁ ਤੁਹਾਨੂੰ ਕੰਮ ਆ, ਫਾਲਤੂ ਘਰਾਂ 'ਚ ਵੀ ਨਾ ਰੱਖੋ, ਠੀਕ ਹੈ। ਤੇ ਡੀਜ਼ਲ ਘਰ 'ਚ ਰੱਖਣ ਨਾਲ ਬਹੁਤ ਵੱਡਾ ਨੁਕਸਾਨ ਵੀ ਹੋ ਸਕਦਾ, ਠੀਕ ਆ। ਓਨਾ ਕੁ ਲਿਆਓ ਜਿੰਨਾ ਕੁ ਆਪਾਂ ਵਰਤਣਾ। ਤੇ ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ 'ਚ, ਜੀਂਦੇ ਵੱਸਦੇ ਰਹੇ ਤੇ ਗੁੱਡ ਬਾਏ।